ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਪਿਆ ਦਰਸ਼ਨ ਦੇਖੇ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ। ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ।
ਹੋ ਗਿਆ ਹਨੇਰਾ ਦੂਰ, ਹੋ ਗਿਆ ਹਨੇਰਾ ਦੂਰ, ਚਾਨਣ ਛਾ ਗਿਆ।
ਗੁਰੂ ਰਵਿਦਾਸ ਅੱਜ ਕਾਸ਼ੀ ਵਿੱਚ ਆ ਗਿਆ।
ਧਰ ਅਵਤਾਰ ਗੁਰੂ ਕਾਸ਼ੀ ਵਿੱਚ ਆ ਗਿਆ। ਗੁਰੂ ਰਵਿਦਾਸ ਅੱਜ ਕਾਸ਼ੀ ਵਿੱਚ ਆ ਗਿਆ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ। ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ।
ਆਇਆ ਧਰਤੀ ਤੇ ਤਾਰਾ ਸਿੱਧਾ ਅੰਬਰਾਂ ਦੇ ਉੱਤੋਂ, ਪਿਤਾ ਸੰਤੋਖ ਦਾਸ ਮਾਤਾ ਕਲਸੀ ਦੀ ਕੁੱਖੋਂ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ।
ਆਇਆ ਧਰਤੀ ਤੇ ਤਾਰਾ ਸਿੱਧਾ ਅੰਬਰਾਂ ਦੇ ਉੱਤੋਂ, ਪਿਤਾ ਸੰਤੋਖ ਦਾਸ ਮਾਤਾ ਕਲਸੀ ਦੀ ਕੁੱਖੋਂ। ਚਾਰੇ ਪਾਸੇ ਖੁਸ਼ੀ ਦਾ, ਚਾਰੇ ਪਾਸੇ ਖੁਸ਼ੀ ਦਾ ਮਾਹੌਲ ਅੱਜ ਛਾ ਗਿਆ।
ਗੁਰੂ ਰਵਿਦਾਸ ਅੱਜ ਕਾਸ਼ੀ ਵਿੱਚ ਆ ਗਿਆ।
ਧਰ ਅਵਤਾਰ ਗੁਰੂ ਕਾਸ਼ੀ ਵਿੱਚ ਆ ਗਿਆ। ਗੁਰੂ ਰਵਿਦਾਸ ਅੱਜ ਕਾਸ਼ੀ ਵਿੱਚ ਆ ਗਿਆ। ਅਰਸ਼ਾਂ ਚੋਂ ਦੇਵਤੇ ਵੀ ਫੁੱਲ ਬਰਸਾਉਂਦੇ ਨੇ, ਦੇਣ ਲਈ ਵਧਾਈਆਂ ਲੋਕੀ ਦੂਰੋਂ ਦੂਰੋਂ ਆਉਂਦੇ ਨੇ।
ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਦੀ ਜੈ।
ਅਰਸ਼ਾਂ ਚੋਂ ਦੇਵਤੇ ਵੀ ਫੁੱਲ ਬਰਸਾਉਂਦੇ ਨੇ, ਦੇਣ ਲਈ ਵਧਾਈਆਂ ਲੋਕੀ ਦੂਰੋਂ ਦੂਰੋਂ ਆਉਂਦੇ ਨੇ। ਰਾਮਾਨੰਦ ਆ ਕੇ, ਰਾਮਾਨੰਦ ਆ ਕੇ ਦੁੱਧ ਰੋਂਦੇ ਨੂੰ ਪਿਲਾ ਗਿਆ।
ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੇ ਚਰਨਾਂ ਝੁਕਾ ਕੇ ਸੀਸ ਅਦਬ ਸਤਿਕਾਰ ਪ੍ਰੇਮ ਸਹਿਤ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਸੀਂ ਗੁਰਦੁਆਰਾ ਸਿੰਘ ਸਭਾ ਸਾਹਿਬ ਜੀ ਦੇ ਪਾਵਨ ਅਸਥਾਨ ਦਰਬਾਰ ਤੇ ਆ ਪਹੁੰਚੇ ਹੋ। ਗੁਰੂ ਪਾਤਸ਼ਾਹ ਰਹਿਮਤ ਕਿਰਪਾ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਹਜ਼ੂਰ ਦੇ ਇਤਿਹਾਸ ਸੁਨਹਿਰੀ ਪੰਨਿਆਂ ਦੇ ਨਾਲ ਆਪ ਜੀ ਸਾਂਝਾ ਪਾਉਂਦੇ ਲੱਗੇ। ਰਾਜਨਾ, ਅਸੀਂ ਤੇਰੇ ਅੱਗੇ ਫਰਿਆਦ ਲੈ ਕੇ ਆਏ ਆ। ਹੁਣ ਤੁਸੀਂ ਸਿਆਣੇ ਹੋ ਪਿਆਰੇ, ਜਿਹੜਾ ਬੰਦਾ ਮੌਜੂਦਾ ਹੋਵੇ ਨਾ ਨਗਰ ਦੇ ਵਿੱਚ, ਭਾਵੇਂ ਉਹ ਕਿਸੇ ਪੰਚੀ ਦੇ ਅਹੁਦੇ ਤੇ, ਭਾਵੇਂ ਸਰਪੰਚ ਦੇ ਅਹੁਦੇ ਤੇ, ਕਿਸੇ ਵੀ ਅਹੁਦੇ ਤੇ ਹੋਵੇ, ਤੇ ਆਪਣੀ ਦਾਦ ਫਰਿਆਦ ਆਪਾਂ ਉਹਦੇ ਕੋਲ ਲੈ ਕੇ ਜਾਂਦੇ ਆ ਕਿ ਭਾਈ ਸਾਹਿਬ ਆਹ ਸਾਨੂੰ ਮੁਸੀਬਤ ਹੈ, ਆਹ ਸਾਡੀ ਮਜਬੂਰੀਅਤ ਹੈ। ਤੇ ਕਹਿੰਦੇ ਸਮੇਂ ਦੇ ਰਾਜਨਾ, ਅਸੀਂ ਬੜੇ ਦੁਖੀ ਬੜੇ ਪਰੇਸ਼ਾਨ ਆ। ਇੱਕ ਸੰਤੋਖ ਦਾਸ ਦਾ ਪੁੱਤਰ ਹੈ ਰਵਿਦਾਸ, ਇਹ ਜਦੋਂ ਜੀ ਕਰਦਾ ਹੈ ਜਿਹੋ ਜਿਹਾ ਮਰਜ਼ੀ ਲਿਬਾਸ ਬਣਾ ਕੇ ਸੰਖ ਵਜਾਉਂਦਾ ਤੇ ਮੱਥੇ ਤੇ ਤਿਲਕ ਲਾਉਂਦਾ ਤੇ ਧੋਤੀ ਲਾ ਕੇ ਤੇ ਬੰਦਗੀ ਕਰਦਾ ਹੈ। ਅਸੀਂ ਇਹ ਤੋਂ ਪਰੇਸ਼ਾਨ ਹੈ ਕਿਉਂਕਿ ਸਾਡਾ ਹੱਕ ਹੈ, ਪਰ ਇਹਨੂੰ ਸਮਝਾਉਣਾ ਬੜਾ ਕੀਤਾ ਹੈ, ਪਰ ਇਹ ਸਮਝਿਆ ਨਹੀਂ। ਤੁਸੀਂ ਇੰਜ ਕਰੋ, ਸਾਡੀ ਬੇਨਤੀ ਪ੍ਰਵਾਨ ਕਰਕੇ ਇਹਨੂੰ ਕਿਸੇ ਤਰ੍ਹਾਂ ਆਪਣੀ ਸਭਾ ਵਿੱਚ ਬੁਲਾਉਣ ਦਾ ਯਤਨ ਕਰੋ। ਹੁਣ ਪਿਆਰੇ ਖਾਲਸਾ ਜੀ, ਆਹ ਰਾਗੇ ਨਾਗਰ ਮੱਲ ਨੇ ਮੇਰੇ ਹਜ਼ੂਰ ਨੂੰ ਬੁਲਾਉਣਾ ਕੀਤਾ ਹੈ। ਮੇਰੇ ਪਾਤਸ਼ਾਹ ਆਏ ਔਰ ਨਾਗਰ ਮੱਲ ਦਾ ਸਜਿਆ ਹੋਇਆ ਦਰਬਾਰ ਹੈ। ਹੁਣ ਇੱਥੇ ਆ ਕੇ ਖੜੇ ਹੋਏ ਨੇ। ਹਜ਼ੂਰ ਨੂੰ ਕਹਿਣ ਲੱਗੇ, ਮਹਾਰਾਜ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਮੱਥੇ ਤੇ ਤਿਲਕ ਲਾਉਂਦੇ ਹੋ, ਧੋਤੀ ਲਾ ਕੇ ਸੰਖ ਵਜਾਉਂਦੇ ਹੋ ਤੇ ਰਾਮ ਰਾਮ ਜਪਦੇ ਹੋ। ਤੇ ਮੇਰੇ ਹਜ਼ੂਰ ਕਹਿੰਦੇ, ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈ। ਕਹਿਣ ਲੱਗੇ, ਫਿਰ ਤੁਹਾਨੂੰ ਇਹ ਹੱਕ ਨਹੀਂ ਹੈ, ਕਿਉਂਕਿ ਹੱਕ ਇਹਨਾਂ ਦਾ ਬਣਦਾ ਹੈ, ਤੁਹਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਹੈ। ਜਿਹੜਾ ਕਰਮ ਤੁਹਾਡਾ ਕਰਨ ਵਾਲਾ ਤੁਸੀਂ ਉਹ ਕਰੋ। ਤੇ ਮੇਰੇ ਪਾਤਸ਼ਾਹ ਕਹਿੰਦੇ ਇਹ ਸੱਚ ਹੈ। ਇੱਥੇ ਮੇਰੇ ਪਾਤਸ਼ਾਹ ਫਿਰ ਮੁੱਖ ਵਿੱਚ ਇੱਕ ਬਚਨ ਕਹਿੰਦੇ ਨੇ, ਕਹਿੰਦੇ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ। ਰਾਜੇ ਨਾਗਰਮਲ ਦੇ ਨਾਲ ਕੁਝ ਬਚਨ ਕਰਦੇ ਨੇ, ਕਹਿੰਦੇ ਰਾਜਨਾ ਤੂੰ ਆਪਣੇ ਆਪ ਨੂੰ ਇਹ ਸਮਝਦਾ ਹੈ ਕਿ ਮੈਂ ਸ਼ਾਇਦ ਦੁਨੀਆ ਤੇ ਆਇਆ, ਮੈਂ ਜਾਣਾ ਹੀ ਨਹੀਂ। ਕਹਿੰਦੇ ਨਹੀਂ ਉਹ ਭੋਲਿਆ, ਇਹ ਸੰਸਾਰ ਦੇ ਜੀਆਂ ਦਾ ਰਹਿਣ ਬਸੇਰਾ ਇਹੋ ਜਿਹਾ ਹੈ ਜਿਵੇਂ ਕਹਿੰਦੇ ਇੱਕ ਪੰਛੀ ਜਦੋਂ ਕਿਸੇ ਡਾਲੀ ਤੇ ਆਲ੍ਹਣਾ ਪਾਉਂਦਾ ਹੈ ਨਾ, ਸਵੇਰ ਨੂੰ ਚੋਗ ਚੁਗਦਾ ਹੈ ਤੇ ਸ਼ਾਮਾਂ ਨੂੰ ਆ ਕੇ ਆਪਣੇ ਆਲ੍ਹਣੇ ਵਿੱਚ ਬਹਿੰਦਾ ਹੈ। ਜੇ ਕਿਤੇ ਹਵਾ ਤੂਫਾਨ ਤੇਜ਼ ਆਵੇ, ਉਹਦਾ ਆਲ੍ਹਣਾ ਖੇਰੂ ਖੇਰੂ ਹੋ ਜਾਂਦਾ ਹੈ, ਉਹ ਫਿਰ ਕਿਸੇ ਨਵੀਂ ਡਾਲੀ ਤੇ ਘਰ ਬਣਾ ਲੈਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਰਾਜਨਾ, ਇਹ ਦੁਨੀਆ ਦੇ ਵਿੱਚ ਇਹ ਰਹਿਣ ਬਸੇਰਾ ਹੈ। ਅੱਜ ਅਸੀਂ ਇੱਥੇ ਹਾਂ, ਕੱਲ੍ਹ ਦਾ ਕੋਈ ਪਤਾ ਨਹੀਂ ਕਿੱਥੇ ਜਾਣਾ ਪੈ ਜਾਵੇ। ਕਿਉਂਕਿ ਪਿਆਰੇ ਫਿਰ ਉਹਦੇ ਬਾਰੇ ਮੇਰੇ ਪਾਤਸ਼ਾਹ ਫਿਰ ਅਗਲੇ ਬਾਰੇ ਜਵਾਬ ਦਿੰਦੇ ਨੇ। ਜਦੋਂ ਆਪਾਂ ਗੁਰੂ ਦੀ ਬਾਣੀ ਦੀ ਇੱਕ ਇੱਕ ਸ਼ਬਦ ਸੁਣਦੇ ਹਾਂ ਨਾ, ਤੇ ਸਭ ਕਹਿੰਦੇ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ਼ ਮੀਨ ਕੁਰੰਗਾ। ਕਹਿੰਦੇ ਇਹ ਜੀਵਨ ਜਿਹੜਾ ਹੈ ਨਾ, ਇਹ ਚੁਰਾਸੀ ਲੱਖ ਜੂਨ ਦਾ ਬਾਦਸ਼ਾਹ ਹੈ। ਕਦੇ ਇਹਨੂੰ ਇਨਸਾਨੀ ਜਾਮਾ ਮਿਲਦਾ, ਕਦੇ ਇਹਨਾਂ ਜੂਨਾਂ ਵਿੱਚੋਂ ਨਿਕਲ ਕੇ ਇਨਸਾਨੀ ਜਾਮੇ ਚੋਂ ਜਦੋਂ ਜਾਂਦਾ ਦੁਨੀਆ ਤੋਂ, ਫਿਰ ਇਹਨੂੰ ਪਤਾ ਨਹੀਂ ਕਿਹੜੀ ਕਿਹੜੀ ਜੂਨ ਦਾ ਸਾਹਮਣਾ ਕਰਨਾ ਪੈਂਦਾ ਹੈ। ਆਹ ਜਿਹੜੇ ਪਰਮਾਤਮਾ ਸਾਨੂੰ ਹੱਥ ਦਿੱਤੇ ਜੇ ਨਾ, ਇਹ ਸਾਨੂੰ ਪੈਰ ਦਿੱਤੇ ਨੇ, ਆਹ ਜਿਹੜੀਆਂ ਨੇਤਰ ਤੇ ਅੱਖਾਂ ਦਿੱਤੀਆਂ, ਇਹ ਵੀ ਪਿਆਰੇ ਪਤਾ ਨਹੀਂ ਕਿੰਨੇ ਕੁ ਚੰਗੇ ਕਰਮਾਂ ਕਰਕੇ ਨਸੀਬ ਹੋਈਆਂ ਹੈ। ਜਦੋਂ ਆਪਾਂ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਨੂੰ ਦੇਖਦੇ ਆ ਨਾ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਹਨੇਰ ਦਿਸਦਾ ਹੈ, ਤੇ ਜੇ ਉਹਨਾਂ ਨੂੰ ਕੋਈ ਪੁੱਛਦਾ ਤੁਹਾਨੂੰ ਦੁਨੀਆ ਕਿਹੋ ਜਿਹੀ ਲੱਗਦੀ ਹੈ, ਉਹ ਕਹਿੰਦੇ ਜਿਹੜੀਆਂ ਅੱਖਾਂ ਵਿੱਚ ਜੋਤ ਹੀ ਨਹੀਂ ਉਹਦੇ ਵਾਸਤੇ ਤੇ ਦਿਨ ਵੀ ਉਦਾਂ ਦਾ ਤੇ ਰਾਤ ਵੀ ਉਦਾਂ ਦੀ ਹੋਇਆ ਕਰਦੀ ਹੈ। ਪਿਆਰੇ, ਜਿਹੜੇ ਪੈਰ ਕਿਸੇ ਤਨ ਦਾ ਭਾਰ ਝੱਲ ਕੇ ਤੇ ਇੱਥੋਂ ਉੱਥੇ ਨਹੀਂ ਜਾ ਸਕਦੇ, ਉਹਨੂੰ ਪੁੱਛ ਕੇ ਦੇਖੋ ਕਿ ਪੈਰਾਂ ਤੋਂ ਬਿਨਾਂ ਤੇਰਾ ਹਾਲ ਕੀ ਹੈ। ਤੇ ਪਿਆਰੇ, ਜਿਹੜੀ ਜ਼ੁਬਾਨ ਕਿਸੇ ਨੂੰ ਬੋਲ ਕੇ ਆਵਾਜ਼ ਨਹੀਂ ਮਾਰ ਸਕਦੀ, ਉਹਨੂੰ ਪੁੱਛ ਕੇ ਦੇਖੋ ਜ਼ੁਬਾਨ ਤੋਂ ਬਿਨਾਂ ਤੇਰਾ ਹਾਲ ਕੀ ਹੈ। ਜਿਹੜੇ ਕੰਨ ਕਦੇ ਕਿਸੇ ਦੀ ਆਵਾਜ਼ ਨਹੀਂ ਸੁਣ ਸਕਦੇ, ਉਹਨੂੰ ਪੁੱਛ ਕੇ ਦੇਖੇ ਕੰਨਾਂ ਤੋਂ ਬਿਨਾਂ ਕੀ ਹੈ। ਇੱਥੇ ਤਾਂ ਹੀ ਤੇ ਕਿਸੇ ਸ਼ਾਇਰ ਨੇ ਗੱਲ ਕਹੀ, ਵਿਦਵਾਨਾਂ ਨੇ, ਉਹ ਕਹਿੰਦਾ ਅੱਖਾਂ ਗਈਆਂ ਜਹਾਨ ਗਿਆ, ਕੰਨ ਗਏ ਰਾਗ ਗਿਆ, ਦੰਦ ਗਏ ਸਵਾਦ ਗਿਆ। ਉਹਨੇ ਗੱਲਾਂ ਕਹਿ ਦਿੱਤੀਆਂ, ਕਹਿੰਦੇ ਜਦੋਂ ਅੱਖਾਂ ਚਲੇ ਗਈਆਂ ਤੇ ਦੁਨੀਆ ਦੇ ਲੋਕੋ ਚੇਤੇ ਰੱਖਿਓ ਜਹਾਨ ਹੀ ਚਲਾ ਗਿਆ। ਕਹਿੰਦੇ ਜੇ ਕੰਨਾਂ ਦੇ ਵਿੱਚੋਂ ਸੁਣਨਾ ਬੰਦ ਹੋ ਗਿਆ ਤੇ ਦੁਨੀਆ ਦਾ ਰਾਗ ਖਤਮ ਹੋ ਗਿਆ। ਫਿਰ ਅਗਲੇ ਪਾਸੇ ਉਹ ਗੱਲ ਕਰਦਾ ਹੈ, ਕਹਿੰਦਾ ਚੇਤੇ ਰੱਖਿਓ ਮਨਾ, ਤੈਨੂੰ ਰੱਬ ਨੇ ਇਹੋ ਜਿਹਾ ਬਣਾ ਕੇ ਭੇਜਿਆ। ਹੁਣ ਮੇਰੇ ਪਾਤਸ਼ਾਹ ਕਹਿੰਦੇ ਜੈਸੇ ਤਰਵਰ ਪੰਖ ਬਸੇਰਾ, ਦੂਜੇ ਪਾਸੇ ਪੈ ਕਹਿੰਦੇ ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ, ਰਾਖੋ ਕੰਧ ਅਸਾਰੋ ਨੀਵਾਂ। ਕਿਹੜੀ ਕੰਧ ਹੈ ਪਿਆਰੇ? ਜਦੋਂ ਆਪਾਂ ਮਕਾਨ ਬਣਾਉਣ ਲੱਗਦੇ ਆ ਨਾ, ਤੇ ਰਾਜ ਮਿਸਤਰੀ ਇੱਕ ਆਪਾਂ ਨੂੰ ਸਲਾਹ ਦਿੰਦਾ ਹੈ, ਉਹ ਕਹਿੰਦਾ ਜਿੰਨੀ ਤੇਰੇ ਘਰ ਦੀ ਕੰਧ ਮਜ਼ਬੂਤ ਨਹੀਂ ਮਜ਼ਬੂਤ ਹੋਵੇਗੀ ਨਾ, ਓਨਾ ਇਹ ਮਕਾਨ ਵੀ ਬੜਾ ਸੋਹਣਾ ਬਣੇਗਾ ਔਰ ਇਹਦੀ ਕਦੇ ਢੱਠਣ ਦੀ ਬੁਨਿਆਦ ਬੜੀ ਲੰਮੀ ਹੋਵੇਗੀ, ਇਹ ਢੱਠੇਗਾ ਨਹੀਂ। ਤੇ ਜੇ ਕਿਤੇ ਇਹਦੀ ਨੀਂਹ ਕਮਜ਼ੋਰ ਪੈ ਗਈ ਤੇ ਕਹਿੰਦਾ ਬਹੁਤਾ ਚਿਰ ਸਮਾਂ ਨਹੀਂ ਕੱਢੇਗਾ। ਤੇ ਇਸੇ ਕਰਕੇ ਪਾਤਸ਼ਾਹ ਕਹਿੰਦੇ ਮਨਾ ਮਕਾਨਾਂ ਦੀਆਂ ਨੀਂਹਾਂ ਤੇ ਮਜ਼ਬੂਤ ਰੱਖਦਾ ਹੈ, ਕਦੇ ਇਸ ਜ਼ਿੰਦਗੀ ਵੱਲ ਵੀ ਨਿਗਾਹ ਮਾਰੀ ਕਿ ਇਹਨੂੰ ਕਿਵੇਂ ਮਜ਼ਬੂਤ ਕਰਨਾ ਹੈ। ਰਾਖੋ ਕੰਧ ਅਸਾਰੋ ਨੀਵਾਂ, ਸਾਢੇ ਤਿੰਨ ਹੱਥ ਤੇਰੀ ਸੀਮਾ, ਪੱਕੇ ਬਾਲ ਪਾਕ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਕਹਿੰਦੇ ਸੋਹਣੀਆਂ ਅੱਖਾਂ ਤੇ ਕਾਲੇ ਵਾਲ, ਜਿਹੜੀ ਸੋਹਣੀ ਜਿਹੀ ਪੱਗ ਸਿਰ ਤੇ ਬੰਨ੍ਹਦਾ ਪਿਆਰਿਆ, ਜਦੋਂ ਉਹਦਾ ਹੁਕਮ ਆਇਆ ਨਾ, ਇਹ ਤਨ ਹੋਏਗੋ ਭਸਮ ਕੀ ਢੇਰੀ, ਇਹਨੇ ਸੜ ਕੇ ਪਿਆਰਿਆ ਘਾਹ ਦੀ ਤਰ੍ਹਾਂ ਸੁਆਹ ਹੋ ਜਾਣਾ। ਕਦੇ ਰੱਬ ਦੇ ਨਾਲ ਵੀ ਰਿਸ਼ਤਾ ਜੋੜਨ ਦਾ ਯਤਨ ਕਰੀ। ਦੂਜੇ ਪਾਸੇ ਫਿਰ ਕਹਿੰਦੇ ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹੇ ਰਵਿਦਾਸ ਚਮਾਰਾ। ਇੱਕ ਇੱਕ ਸ਼ਬਦ ਦੇ ਵਿੱਚ ਪਿਆਰਿਓ ਆਪਣੀ ਜਾਤ ਵੀ ਨਹੀਂ ਲੁਕੋਈ। ਕਈ ਵਾਰੀ ਮੇਰੇ ਵਰਗੇ ਨੂੰ ਕਿਤੇ ਛੋਟੀ ਮੋਟੀ ਨੌਕਰੀ ਮਿਲਣੀ ਹੋਵੇ ਨਾ, ਤੇ ਬਾਈ ਦੇ ਵੇਲੇ ਕਿਤੇ ਬਿਜਲੀ ਦੇ ਪੰਜ ਸੱਤ ਜਾਂ ਸੌ ਡੇਢ ਸੌ ਯੂਨਿਟ ਮਾਫ ਹੋਣਾ ਹੋਵੇ, ਤੇ ਚੰਗਾ ਜਿਹੜਾ ਕਹਿੰਦਾ ਨਾ ਮੈਂ ਇੰਨੀ ਮੇਰੀ ਆਹ ਜਾਤ ਹੈ, ਉਹ ਵੀ ਹੌਲੀ ਜਿਹੀ ਕਾਗਜ਼ ਭਰ ਕੇ ਦੇ ਦਿੰਦਾ, ਕਹਿੰਦਾ ਨਹੀਂ ਜੀ ਮੈਂ ਵੀ ਆਹੀ ਆ। ਭਾਵ ਕਿ ਅਸੀਂ ਕਈ ਵਾਰੀ ਇਸ ਜੀਤ ਨੂੰ ਵੀ, ਜਾਤ ਨੂੰ, ਮਜ਼ਹਬ ਨੂੰ ਵੀ ਬਦਲ ਦਿੰਦੇ ਆ, ਪਰ ਆਹ ਦੇਖੋ ਮੇਰੇ ਹਜ਼ੂਰ ਨੇ ਆਪਣੀ ਜਾਤ ਨਹੀਂ ਲੁਕੋਈ, ਹਰ ਜਾਤ ਦੇ ਅੱਗੇ ਰੱਖਦੇ ਕਹਿੰਦੇ ਨੇ ਕਿ ਕਹੇ ਰਵਿਦਾਸ ਚਮਾਰਾ, ਆਪਣੇ ਆਪ ਦੀ ਜਾਤ ਗੋਤ ਸਭ ਕੁਝ ਅੱਗੇ ਰੱਖ ਦਿੱਤਾ ਕਿ ਮੈਂ ਕੌਣ ਆ। ਤੇ ਪਿਆਰੇ ਚਮਾਰ ਭਲਾ ਕਿਹਨੂੰ ਕਹਿੰਦੇ ਨੇ? ਇਹ ਨਹੀਂ ਕਿ ਜਿਹੜਾ ਚੰਮ ਦਾ ਕੰਮ ਕਰਨ ਵਾਲਾ ਉਹਨੂੰ ਚਮਾਰ ਕਿਹਾ ਗਿਆ। ਸਾਹਿਬ ਕਹਿੰਦੇ ਆ ਜਿਹੜਾ ਤੇਰੇ ਸਰੀਰ ਨੂੰ ਚੰਮ ਲੱਗਾ ਤੂੰ ਵੀ ਉਹੀ ਚੀਜ਼ ਹੈ, ਪਰ ਤੇਰੀ ਸੁਰਤ ਨਹੀਂ ਕੰਮ ਕਰਦੀ। ਕਿਉਂਕਿ ਜਦੋਂ ਜਨਕ ਰਾਜੇ ਦੇ ਕੋਲ ਅਸ਼ਟਾਵਕਰ ਆਇਆ ਸੀ ਨਾ, ਤੇ ਅਸ਼ਟਾਵਕਰ ਦੇ ਸਰੀਰ ਵਿੱਚ ਅੱਠ ਵਾਲ ਪੈਂਦੇ ਸੀ। ਮੈਂ ਤਾਂ ਕਰਕੇ ਥੋੜੀ ਜਿਹੀ ਗੱਲ ਸਾਂਝੀ ਕਰਨ ਲੱਗਾ ਕਿ ਅਸੀਂ ਕਹਿੰਦੇ ਫਲਾਨਾ ਚਮਾਰ ਹੈ, ਫਲਾਨਾ ਵਾਲਮੀਕੀ ਹੈ, ਸ਼ਬਦ ਸਾਡੀ ਜ਼ੁਬਾਨ ਤੇ ਅੱਜ ਵੀ ਗੂੰਜਦੇ ਨੇ। ਕਈ ਵਾਰੀ ਜੇ ਗੁਰਸਿੱਖ ਵੀ ਬਣ ਜਾਣ ਨਾ, ਕਦੇ ਕਦੇ ਕੋਈ ਮਾਂ ਦਾ ਪੁੱਤ ਸਰਪੰਚ ਸਾਹਿਬ ਬੈਠੇ ਨੇ, ਤੇ ਜਦੋਂ ਕਿਤੇ ਪੰਜ ਪਿਆਰੇ ਬਣਾਉਣੇ ਹੋਣ ਤੇ ਜੇ ਕਹੇ ਨਾ ਫਲਾਣੇ ਦਾ ਪੁੱਤਰ ਨੇ ਅੰਮ੍ਰਿਤ ਛਕਿਆ, ਤੇ ਅਗਲਾ ਇਹ ਨਹੀਂ ਕਹਿੰਦਾ ਉਹਨੇ ਛਕਿਆ ਤੇ ਚੱਲ ਕੋਈ ਨਹੀਂ ਲਾਇਓ। ਅਗਲਾ ਪਹਿਲਾਂ ਪੁੱਛੇਗਾ ਹੈ ਕਿਹੜੀ ਜਾਤ ਦਾ ਹੈ। ਅਸੀਂ ਆਹ ਵੀ ਸ਼ਬਦ ਵਰਤਦੇ ਹਾਂ, ਬੜੀਆਂ ਥਾਵਾਂ ਤੇ ਵਰਤੇ ਜਾਂਦੇ। ਮੈਂ ਕੰਨਾਂ ਨਾਲ ਸੁਣੇ ਨੇ ਸ਼ਬਦ ਤੇ ਫਿਰ ਵਡਿਆ ਕੇ ਦੱਸਣਾ ਹੀ ਪੈਂਦਾ, ਫਲਾਣਾ ਵਾਲਮੀਕੀ ਦਾ ਪੁੱਤ ਹੈ, ਫਲਾਣਾ ਚਮਾਰਾਂ ਦਾ ਪੁੱਤ ਹੈ, ਅੱਛਾ ਅੱਛਾ ਫਲਾਣੇ ਦਾ ਪੁੱਤ ਹੈ, ਕੋਈ ਨਹੀਂ ਲੈ ਆਓ। ਪਿਆਰੋ ਬਣਾਉਣ ਤੇ ਪੰਜ ਪਿਆਰਿਆਂ ਤੇ ਤੁਸੀਂ ਐਡੀਆਂ ਐਡੀਆਂ ਮੰਗ ਲਈਆਂ, ਫਿਰ ਆਪਣੇ ਤੇ ਉਹਨਾਂ ਵਿੱਚ ਫਰਕ ਕੀ ਰਹਿ ਗਿਆ ਜਿਨ੍ਹਾਂ ਨੇ ਵਿਪਰ ਬਣ ਕੇ ਜ਼ੁਲਮ ਕਮਾਇਆ ਤੇ ਅੱਜ ਆਪਾਂ ਵੀ ਤੇ ਉੱਥੇ ਹੀ ਖੜੇ ਹਾਂ। ਕਿੱਥੇ ਸੁਰਤ ਹੈ ਸਾਡੀ? ਆਪਾਂ ਤੇ ਹਜ਼ੂਰ ਪਿਤਾ ਦੀ ਬਾਣੀ ਕਹਿੰਦੀ ਹੈ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮੇਰੇ ਪਾਤਸ਼ਾਹ ਦੇ ਕਲਗੀਧਰ ਮਹਾਰਾਜ ਕਹਿੰਦੇ ਮਾਂਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉਹ ਤੇ ਕਹਿੰਦੇ ਮਨੁੱਖ ਦੀ ਜਾਤ ਦੇ ਵੱਲ ਜਾਣਾ, ਇਹ ਤੇ ਹੈ ਹੀ ਪਰਮੇਸ਼ਰ ਦੀ ਬਣਾਈ ਹੋਈ ਏ। ਜਾਤਾਂ ਇੱਥੇ ਢਾਈ ਨੇ। ਜਦੋਂ ਆਪਾਂ ਵਿਦਵਾਨਾਂ ਦੇ ਪੁਰਾਤਨ ਗ੍ਰੰਥਾਂ ਨੂੰ ਪੜ੍ਹਦੇ, ਢਾਈ ਜਾਤਾਂ ਪਤਾ ਕਿਹੜੀ ਹੈ? ਇੱਕ ਔਰਤ, ਇੱਕ ਮਰਦ, ਤੇ ਅੱਧੀ ਜਾਤ ਪਤਾ ਕਿਹਦੀ ਗਿਣੀ ਗਈ ਏ? ਗੁਰੂ ਗ੍ਰੰਥ ਸਾਹਿਬ ਪਿਤਾ ਜੀ ਕਹਿੰਦੇ ਖੁਸਰੇ ਗਿਉਣਾ ਪਰਮਗਤ ਪਾਈ। ਕਹਿੰਦੇ ਜਦੋਂ ਖੁਸਰਾ ਮੰਗਣ ਆਵੇ ਨਾ ਘਰ ਦੇ ਵਿੱਚ, ਤੇ ਜੇ ਕੋਈ ਉਹਨੂੰ ਉਹਦੀ ਮਨ ਭਾਉਂਦੀ ਚੀਜ਼ ਨਾ ਦੇਵੇ ਤੇ ਘਰ ਦੀਆਂ ਬੀਬੀਆਂ ਕਹਿੰਦੀਆਂ ਨੇ ਸਰਾਪ ਦੇ ਜਾਣਾ ਆਪਾਂ ਨੂੰ। ਤੇ ਬਾਪੂ ਕਹਿੰਦਾ ਜਿਹੜਾ ਪਹਿਲਾਂ ਸਰਾਪ ਹੈ ਉਹਨੇ ਤੈਨੂੰ ਕੀ ਦੇ ਕੇ ਜਾਣਾ? ਜੇ ਕਹਿੰਦੇ ਉਹ ਗ੍ਰਸਤ ਵਿੱਚ ਹੁੰਦਾ ਤਾਂ ਉਹਨੂੰ ਪਤਾ ਹੁੰਦਾ ਗ੍ਰਸਤੀ ਕੀ ਹੈ। ਰੱਬ ਨੇ ਤਾਂ ਗ੍ਰਸਤ ਵਿੱਚ ਆਉਣ ਜੋਗਾ ਛੱਡਿਆ ਹੀ ਨਹੀਂ। ਅੱਧੀ ਜਾਤ ਖੁਸਰੇ ਦੀ, ਇੱਕ ਔਰਤ ਤੇ ਇੱਕ ਮਰਦ, ਢਾਈ ਜਾਤਾਂ ਜੇ, ਬਾਕੀ ਤੇ ਲੋਕਾਂ ਦੀਆਂ ਬਣਾਈਆਂ ਹੋਈਆਂ। ਜਿੱਦਾਂ ਦਾ ਕਿਸੇ ਨੇ ਕਿੱਤਾ ਕੀਤਾ ਤੇ ਲੋਕਾਂ ਨੇ ਉਹਨਾਂ ਦੀ ਜਾਤ ਬਣਾ ਦਿੱਤੀ। ਪਰ ਪਿਆਰਿਓ, ਜਿਹਦੇ ਚਰਨਾਂ ਵਿੱਚ ਤੁਸੀਂ ਬੈਠੇ ਹੋ, ਜਦੋਂ ਉਹ ਚੱਲਦਾ ਸੀ ਨਾ ਤੇ ਨਾਗਰਮਲ ਦੇ ਦਰਬਾਰ ਵਿੱਚ ਖੜਾ ਏ। ਆਹ ਹੁਣ ਇੱਕ ਪਾਸੇ ਬਾਦਸ਼ਾਹ ਤਖਤ ਤੇ ਬੈਠਾ ਹੈ ਤੇ ਇੱਕ ਉਹ ਬਾਦਸ਼ਾਹ ਹੈ ਜਿਹਨੇ ਕਦੇ ਸਤਯੁਗ ਦੇ ਵਿੱਚ ਰਾਜਾ ਨਾ ਬਣ ਕੇ ਰਾਮ ਪ੍ਰਤਾਪ ਰਾਜਾ ਬਣ ਕੇ ਤਖਤ ਛੱਡਿਆ ਸੀ। ਅੱਜ ਉਹ ਬਾਦਸ਼ਾਹ ਦੇ ਸਾਹਮਣੇ ਖੜਾ ਹੈ। ਅੱਗੋਂ ਸਵਾਲ ਤੇ ਜਵਾਬ ਹੋਣ ਲੱਗੇ ਨੇ। ਆਹ ਮੇਰੇ ਪਾਤਸ਼ਾਹ ਦੇ ਨਾਲ ਜਿਵੇਂ ਰਾਜਾ ਨਾਗਰਮਲ ਆਪਣੇ ਮਨ ਦੇ ਖਿਆਲ ਸਾਂਝੇ ਕਰਨ ਲੱਗਾ ਹੈ ਤੇ ਉਸ ਵੇਲੇ ਦਾ ਹਵਾਲਾ ਜਿਹੜਾ ਢਾਡੀ ਜਥੇ ਦੇ ਪਾਸੋਂ ਆਪਾਂ ਸਰਵਣ ਕਰੀਏ ਕਿ ਕਿਵੇਂ ਮੇਰੇ ਹਜ਼ੂਰ ਪਾਤਸ਼ਾਹ ਉਸ ਰਾਜੇ ਨਾਗਰਮਲ ਦੇ ਅੱਖਾਂ ਦਾ ਹਨੇਰ ਦੂਰ ਕਰਦੇ ਨੇ ਤੇ ਉਹਨੂੰ ਦਿਲ ਦੀਆਂ ਗੱਲਾਂ ਸੁਣਾ ਕੇ ਤੇ ਰੱਬ ਦੇ ਨਾਲ ਜੋੜਨ ਵਾਸਤੇ ਜਿਵੇਂ ਜੋ ਕੁਝ ਕਹਿਣ ਲੱਗੇ ਨੇ, ਉਸ ਵੇਲੇ ਹਵਾਲੇ ਨੂੰ ਢਾਡੀ ਜਥੇ ਦੇ ਪਾਸੋਂ ਹੇ ਆਇਓ ਸਰਵਣ।
ਹੋ ਸਤਿਗੁਰ ਕਹਿੰਦੇ ਰਾਜਨਾ, ਹੋ ਸਤਿਗੁਰ ਕਹਿੰਦੇ ਰਾਜਨਾ, ਕਰ ਸਾਡੇ ਵੱਲ ਧਿਆਨ, ਸਾਡਾ ਨਾਲ ਕਿਸੇ ਕੋਈ ਵੈਰ ਨਹੀਂ।
ਤੁਸੀਂ ਦੇਖ ਰਹੇ ਹੋ Police Darpan news channel. ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਚੁਤਾਲੀਵੇਂ ਗੁਰਪੁਰਬ ਦੇ ਉਤਸਵ ਨੂੰ ਲੈ ਕੇ ਪਿੰਡ ਚਾਚੋਵਾਲ ਵਿਖੇ ਬਹੁਤ ਹੀ ਸ਼ਰਧਾ ਪੂਰਵਕ ਜੋ ਮਨਾਇਆ ਜਾ ਰਿਹਾ ਹੈਗਾ। ਉੱਥੇ ਦੀ ਨੌਜਵਾਨ ਸਭਾ ਸਮੂਹ ਕਮੇਟੀ ਸਾਡੇ ਨਾਲ ਮੌਜੂਦ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਹੋ ਜਿਹੇ ਉਹਨਾਂ ਦੇ ਵਿਚਾਰ ਆ। ਪਹਿਲਾਂ ਤਾਂ ਸਭ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਗੁਰਪੁਰਬ ਦੀ, ਤੇ ਨਾਲ ਹੀ ਆਪਾਂ ਵਿਚਾਰ ਰੱਖਦੇ ਆ ਗੁਰਪੁਰਬ ਨੂੰ ਲੈ ਕੇ ਕਿਹੋ ਜਿਹਾ ਜੋ ਸੰਗਤਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ।
ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ,
ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਦੇਸ਼ ਵਿਦੇਸ਼ ਦੇ ਵਿੱਚ ਰਹਿ ਕਰਕੇ ਵੀ ਆਪਾਂ ਸੋਸ਼ਲ ਮੀਡੀਆ ਦੁਆਰਾ ਦੇਖਦੇ ਪਏ ਹਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦਾ ਸੁਪਨਾ ਸੀ, ਜਿਨ੍ਹਾਂ ਦੇ ਸਿਧਾਂਤ ਸਨ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖਾਂ ਦਹੋ ਨਹੀਂ ਤੇ ਠਾਉ, ਉਸ ਪਾਵਨ ਬੋਲਾਂ ਤੇ ਪਹਿਰਾ ਦਿੰਦਾ ਹੋਇਆ ਸਮੁੱਚਾ ਸਮਾਜ, ਸਮੁੱਚਾ ਸੰਸਾਰ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸਤਿਗੁਰੂ ਕੇ ਸਾਜੇ ਹੋਏ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਅੰਦਰ ਅਤੇ ਇਹਦੇ ਨਾਲ ਨਾਲ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਮੂਰਤ, ਉਹਨਾਂ ਦੀ ਸੂਰਤ ਦੁਆਰਾ ਆਪਾਂ ਸਮੁੱਚਾ ਨਗਰ ਚਾਚੋਵਾਲ, ਜ਼ਿਲ੍ਹਾ ਜਲੰਧਰ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਵੱਲੋਂ ਬੜੇ ਪਿਆਰ ਸਤਿਕਾਰ ਸਹਿਤ ਛੇ ਸੌ ਚੁਤਾਲੀਵਾਂ ਉਹਨਾਂ ਦਾ ਆਗਮਨ ਪੁਰਬ ਜਿਹੜਾ ਬੜੀ ਸ਼ਰਧਾ ਭਾਵਨਾ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਵਾਸਤੇ ਸਮੁੱਚੀ ਸੰਗਤ ਦਾ ਬਹੁਤ ਧੰਨਵਾਦ ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਸਤਿਗੁਰੂ ਸਤ- ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਸੰਦੇਸ਼ ਸੀ ਗੁਰਬਾਣੀ ਅੰਦਰ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਦੇ ਆਸ਼ੇ ਮੁਤਾਬਕ ਗੁਰੂ ਸਾਹਿਬਾਂ ਨੇ ਬਰਾਬਰਤਾ ਦੇ ਕਰਕੇ ਸਾਂਝੀਵਾਲਤਾ ਦਾ ਪੈਗਾਮ ਦਿੱਤਾ ਹੈ। ਉਹਦੀ ਉਦਾਹਰਨ, ਉਹਦੀ ਮਿਸਾਲ ਅੱਜ ਚਾਚੋਵਾਲ ਨਗਰ ਦੇ ਵਿੱਚੋਂ ਆਪ ਦੇਖ ਸਕਦੇ ਹੋ। ਇਸੇ ਤਰ੍ਹਾਂ ਆਪ ਜੀ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਗੁਰੂ ਸਾਹਿਬਾਂ ਦੇ ਪਾਵਨ ਇਤਿਹਾਸਕ ਦਿਹਾੜੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੱਜ ਦੇ ਸਮਾਗਮ ਨੂੰ ਕਵਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ
ਬੋਲੇ ਸੋ ਨਿਰਭੈ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਮਾਂ ਕਲਸਾਂ ਦਾ ਜਾਇਆ, ਮਾਂ ਕਲਸਾਂ ਦਾ ਜਾਇਆ, ਮਾਂ ਕਲਸਾਂ ਦਾ ਜਾਇਆ, ਰਵਿਦਾਸ ਗੁਰੂ ਅਜ ਆਇਆ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਧੁਰੋਂ ਲੈ ਆਇਆ ਸੱਚ ਦੀ ਬਾਣੀ, ਧੁਰੋਂ ਲੈ ਆਇਆ ਸੱਚ ਦੀ ਬਾਣੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਧੁਰੋਂ ਲੈ ਆਇਆ ਸੱਚ ਦੀ ਬਾਣੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਸੱਚ ਦਾ ਵਿਗਲ ਵਜਾਇਆ, ਸੱਚ ਦਾ ਵਿਗਲ ਵਜਾਇਆ। ਗੁਰਪੁਰਬ ਗੁਰਾਂ ਦਾ ਆਇਆ, ਅਸੀਂ ਸ਼ਰਧਾ ਨਾਲ ਮਨਾਇਆ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਸੋਹਣੀਆਂ ਸੋਹਣੀਆਂ ਪਾਲਕੀਆਂ ਨੇ,
ਸੋਹਣੀਆਂ ਸੋਹਣੀਆਂ ਪਾਲਕੀਆਂ ਨੇ,
ਗੁਰੂ ਸਾਹਿਬ ਦੀਆਂ ਮਾਲਕੀਆਂ ਨੇ,
ਗੁਰੂ ਸਾਹਿਬ ਦੀਆਂ ਮਾਲਕੀਆਂ ਨੇ।
ਸੋਹਣੀਆਂ ਸੋਹਣੀਆਂ ਪਾਲਕੀਆਂ ਨੇ, ਗੁਰੂ ਸਾਹਿਬ ਦੀਆਂ ਮਾਲਕੀਆਂ ਨੇ। ਉੱਤੇ ਹਾਰ ਫੁੱਲਾਂ ਦਾ ਪਾਇਆ, ਉੱਤੇ ਹਾਰ ਫੁੱਲਾਂ ਦਾ ਪਾਇਆ,
ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ।
ਉੱਤੇ ਹਾਰ ਫੁੱਲਾਂ ਦਾ ਪਾਇਆ, ਉੱਤੇ ਹਾਰ ਫੁੱਲਾਂ ਦਾ ਪਾਇਆ।
ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ।
ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਸਜਾਵਟ ਕਰਕੇ ਕਰ ਗਏ ਝੰਡੀ,
ਸਜਾਵਟ ਕਰਕੇ ਕਰ ਗਏ ਝੰਡੀ,
ਲਿਸ਼ਕਾ ਮਾਰੇ ਬੂਟਾ ਮੰਡੀ, ਲਿਸ਼ਕਾ ਮਾਰੇ ਬੂਟਾ ਮੰਡੀ। ਸਜਾਵਟ ਕਰਕੇ ਕਰ ਗਏ ਝੰਡੀ, ਲਿਸ਼ਕਾ ਮਾਰੇ ਬੂਟਾ ਮੰਡੀ। ਸੋਹਣਾ ਭਵਨ ਸਜਾਇਆ ਉਹਨਾਂ, ਸੋਹਣਾ ਭਵਨ ਸਜਾਇਆ। ਗੁਰਪੁਰਬ ਗੁਰਾਂ।